ਵੱਡੀ ਜ਼ਿੰਮੇਵਾਰੀ ਪਿੰਡ ਵਾਸੀਆਂ ਨੇ ਦਿੱਤੀ ਹੈ, ਵੱਡਾ ਵਿਸ਼ਵਾਸ ਕੀਤਾ।
ਹਾਂਜੀ।
ਕਿਹੜੇ ਕੰਮ ਨੇ ਲੱਗਦਾ ਕਿ ਪੰਚਾਇਤ ਬਣਨ ਤੋਂ ਬਾਅਦ ਕਰਨੇ ਨੇ?
ਕੰਮ ਸਾਡੇ ਇੱਕ ਦੋ ਕੁ ਅਧੂਰੇ ਨੇ, ਜਿਵੇਂ ਮੇਨ ਫਿਰਨੀ ਆ ਉਹ ਬਣਾਉਣੀ ਆ। ਇੱਕ ਸਾਡੇ ਮੇਲਾ ਲੱਗਦਾ ਬਾਬਾ ਸਿੱਧ ਤੇ ਭੂਆ ਸਤੀ ਦਾ, ਉਹ ਜਿਵੇਂ ਚਾਰ ਪੰਜ ਪਿੰਡਾਂ ਦੇ ਆਉਂਦੇ ਨੇ ਇੱਥੇ ਮੱਥਾ ਟੇਕਣ, ਉਹ ਉਹ ਸੜਕ ਬਣਨ ਵਾਲੀ ਆ। ਉਹ ਦੋ ਕੰਮ ਤਾਂ ਮੇਨ ਨੇ, ਬਾਕੀ ਜਿਵੇਂ ਜਿਵੇਂ ਗ੍ਰਾਂਟ ਆਊਗੀ ਉਸ ਹਿਸਾਬ ਨਾਲ ਪਿੰਡ ਦੇ ਨਗਰ ਦੀ ਸਹਿਮਤੀ ਨਾਲ ਕੰਮ ਕੀਤੇ ਜਾਣ। ਕੰਮ ਪਿਛਲੀ ਵਾਰ ਵੀ ਉਹਨਾਂ ਨੇ ਕਰੇ ਨੇ ਜਿੰਨੇ ਕੁ ਜਿਵੇਂ ਗ੍ਰਾਂਟ ਆਈ ਆ, ਵੀ ਇਹ ਨਹੀਂ ਵੀ ਕੰਮ ਨਹੀਂ ਰੁਕੇ, ਸਹਿਮਤੀ ਨਾਲੇ ਹੁੰਦੇ ਨੇ ਕੰਮ। ਪਿਛਲੀ ਵਾਰ ਜਾਣੀ ਆਏ ਸੀ ਵੀ ਸਾਡੀ ਵੋਟਾਂ ਨਾਲ ਪੰਚਾਇਤ ਬਣੀ ਹੋਈ ਸੀ, ਐਤਕੀ ਨਗਰ ਨੇ ਸਹਿਮਤੀ ਕਰਕੇ।
ਕਿਵੇਂ ਪਿੰਡ ਵਾਸੀਆਂ ਨੇ ਸੋਚਿਆ ਕਿ ਤੁਹਾਨੂੰ ਵੀ ਇਸ ਵਾਰ ਮੌਕਾ ਦੇਣਾ?
ਸੰਮਤੀ ਕਰੀ ਆ ਪਿੰਡ ਦੇ ਨੇ, ਅਸੀਂ ਬਹੁਤ ਬਹੁਤ ਸਾਰਿਆਂ ਦੇ ਧੰਨਵਾਦੀ ਹਾਂ ਜੀ। ਨਾਲੇ ਪਿੰਡ ਦੇ ਵਿਕਾਸ ਲਈ ਜਦੋਂ ਸੰਮਤੀ ਦਾ ਕਿਸੇ ਨਾਲ ਦੁਸ਼ਮਣੀ ਨਹੀਂ ਪੈਂਦੀ, ਦੂਏ ਦਾ ਦੂਏ 'ਤੇ ਕਿਤੇ ਇੱਕ ਦੂਏ 'ਤੇ ਗੁੱਸਾ ਨਹੀਂ ਹੁੰਦਾ ਹੈਗਾ। ਸਾਰੇ ਆਪਸ ਵਿੱਚ ਹੀ ਮਿਲ ਕੇ ਬਹਿੰਦੇ ਨੇ। ਜੋ ਕੋਈ ਕੰਮ ਗਰਾਂਟ ਗਰੂੰਟ ਲਿਆਉਣੀ ਹੈ ਜਾਂ ਪਿੰਡ ਦਾ ਕੋਈ ਕੰਮ ਕਰਨਾ, ਸਮਾਂ ਵੱਧ ਚੜ੍ਹ ਕੇ ਹਿੱਸਾ ਹੁੰਦਾ ਫਿਰ।
ਹਾਂਜੀ
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਜਿਹੜੇ ਸਰਬਸੰਮਤੀ ਕਰਨਗੇ ਉਹਨਾਂ ਨੂੰ ਵਿਸ਼ੇਸ਼ ਗ੍ਰਾਂਟਾਂ ਮਿਲਣਗੀਆਂ।
ਹਾਂਜੀ।
ਕਿਸੇ ਪ੍ਰਸ਼ਾਸਨ ਅਧਿਕਾਰੀ ਦਾ ਫੋਨ ਆਇਆ ਹੋਵੇ, ਕਿਸੇ ਸੱਤਾਧਾਰੀ ਐਮਐਲਏ ਦਾ ਆਇਆ ਹੋਵੇ, ਮੰਤਰੀ ਦਾ ਆਇਆ ਹੋਵੇ ਸਰਬਸੰਮਤੀ ਹੋਣ ਤੋਂ ਬਾਅਦ?
ਐਮ ਐਲ ਏ ਸਾਹਿਬ ਦਾ ਆਇਆ ਸੀ ਵਧਾਈਆਂ ਦੇਣ ਨੂੰ, ਹਾਂ ਵੀ ਬਹੁਤ ਵਧੀਆ ਕਰਿਆ ਤੁਸੀਂ, ਪੰਦਰਾਂ ਘੰਟੇ ਦੇ ਵਿੱਚ ਵਿੱਚ ਵੀ ਪੰਚਾਇਤ ਸੁਣੀ।
ਹੂੰ ਤੁਹਾਨੂੰ ਆਂਢ ਗੁਆਂਢ ਦੇ ਪਿੰਡਾਂ ਚੋਂ ਕੋਈ ਰਿਸ਼ਤੇਦਾਰ ਨੇ ਫੋਨ ਕੀਤਾ ਹੋਵੇ, ਤੁਹਾਡੇ ਪਿੰਡ ਤਾਂ ਬਹੁਤ ਰੋਲਾ ਰੱਪਾ ਪੈ ਗਿਆ ਭਾਈ, ਤੁਸੀਂ ਵਧੀਆ ਸਰਬਸੰਮਤੀ ਕਰ ਲਈ?
ਇਹ ਤਾਂ ਬਹੁਤ ਵਧੀਆ ਸਾਨੂੰ ਪਹਿਲਾਂ ਬਾਅਦ 'ਚ ਕਈਆਂ ਦੇ ਵਧਾਵਾਂ ਵਧਾਈਆਂ ਆਉਣ ਲੱਗ ਗਈਆਂ ਨੇ ਵੀ ਤੁਸੀਂ ਬਹੁਤ ਵਧੀਆ ਕਰਿਆ ਪਿੰਡ ਉਹ ਸੰਮਤੀ ਕਰਦੀ। ਅਜੇ ਸਰਪੰਚ ਸਾਹਿਬ ਨੂੰ ਤਾਂ ਇੰਨੇ ਆਏ ਨਹੀਂ ਹੋਣੇ ਫੋਨ ਜਿੰਨੇ ਸਾਨੂੰ ਆ ਗਏ ਵੀ ਤੁਸੀਂ ਸੰਮਤੀ ਕਰ ਲਈ, ਸਰਪੰਚ ਸਾਹਿਬ ਬਣਾ ਲਿਆ ਆਪਦਾ।
ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਐਲਾਨ ਹੋਣ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦਾ ਇੱਕ ਵੱਡਾ ਬਿਆਨ ਆਇਆ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ, ਉਹਨਾਂ ਪਿੰਡਾਂ ਨੂੰ ਵਿਸ਼ੇਸ਼ ਤੌਰ ਤੇ ਪੰਜ ਲੱਖ ਦੀ ਗ੍ਰਾਂਟ ਦਿੱਤੀ ਜਾਊਗੀ। ਉਹਨਾਂ ਦਾ ਤਰਕ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਊਗੀ, ਉਹਨਾਂ ਦੇ ਪਿੰਡਾਂ ਦੇ ਅੰਦਰ ਜਿਹੜੀ ਆਪਸੀ ਭਾਈਚਾਰਕ ਸਾਂਝ ਆ ਉਹ ਬਰਕਰਾਰ ਰਹੂਗੀ, ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਵਧੂਗੀ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਸਮਰਾਲਾ ਦੇ ਪਿੰਡ ਟਪਰੀਆ ਦੇ ਵਿੱਚ ਆ। ਇਹ ਪਿੰਡ ਉਹ ਹੈ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਸਰਬਸੰਮਤੀ ਕਰਨ ਦੇ ਵਿੱਚ ਮੋਹਰੀ ਬਣਿਆ। ਸਾਡੇ ਨਾਲ ਪਿੰਡ ਦੇ ਨਵਨਿਯੁਕਤ ਸਰਪੰਚ ਗੁਰਬਚਨ ਸਿੰਘ ਨੇ ਗੱਲਬਾਤ ਕਰਦੇ ਹਾਂ ਕਿ ਥੋੜੇ ਜਦੋਂ ਐਲਾਨ ਹੋਇਆ ਸੀ ਪੰਚਾਇਤੀ ਚੋਣਾਂ ਦਾ ਤਾਂ ਥੋੜੇ ਘੰਟਿਆਂ ਬਾਅਦ ਹੀ ਸਰਬਸੰਮਤੀ ਨਾਲ ਉਹਨਾਂ ਨੂੰ ਸਰਪੰਚ ਚੁਣ ਲਿਆ ਗਿਆ ਸੀ, ਪੰਚਾਇਤ ਮੈਂਬਰ ਚੁਣ ਲਏ ਗਏ ਸੀ। ਹੁਣ ਉਹਨਾਂ ਦੀ ਪੰਚਾਇਤ ਦਾ, ਉਹਨਾਂ ਦੇ ਪਿੰਡ ਦਾ ਅਗਲਾ ਏਜੰਡਾ ਕੀ ਹੈ, ਕੀ ਵਿਕਾਸ ਕਾਰਜ ਪਿਛਲੀਆਂ ਸਰਕਾਰਾਂ ਸਮੇਂ ਹੋਏ ਸੀ, ਕਿਹੜੇ ਅਧੂਰੇ ਰਹਿ ਗਏ ਸੀ? ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ, ਪਹਿਲਾ ਪਿੰਡ ਬਣਿਆ ਤੁਹਾਡਾ ਪਹਿਲੀ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੇ ਲਈ।
ਹਾਂਜੀ ਹਾਂਜੀ।
ਵੱਡੀ ਜ਼ਿੰਮੇਵਾਰੀ ਪਿੰਡ ਵਾਸੀਆਂ ਨੇ ਦਿੱਤੀ ਹੈ, ਵੱਡਾ ਵਿਸ਼ਵਾਸ ਕੀਤਾ।
ਹਾਂਜੀ।
ਕਿਹੜੇ ਕੰਮ ਨੇ ਲੱਗਦਾ ਕਿ ਪੰਚਾਇਤ ਬਣਨ ਤੋਂ ਬਾਅਦ ਕਰਨੇ ਨੇ?
ਇੱਕ ਤਾਂ ਪਹਿਲਾਂ ਤੁਹਾਡਾ ਚੈਨਲ ਦਾ ਸਾਡੇ ਘਰ ਆਉਣ 'ਤੇ, ਨਗਰ ਆਉਣ 'ਤੇ ਬਹੁਤ ਬਹੁਤ ਧੰਨਵਾਦ।
ਕੰਮ ਸਾਡੇ ਇੱਕ ਦੋ ਕੁ ਅਧੂਰੇ ਨੇ, ਜਿਵੇਂ ਮੇਨ ਫਿਰਨੀ ਆ ਉਹ ਬਣਾਉਣੀ ਆ। ਇੱਕ ਸਾਡੇ ਮੇਲਾ ਲੱਗਦਾ ਬਾਬਾ ਸਿੱਧ ਤੇ ਭੂਆ ਸਤੀ ਦਾ, ਉਹ ਉੱਥੋਂ ਦੀਵਾਲੀ ਦੀਵਾਲੀ ਵਾਲੇ ਦਿਨ ਉਹ ਜਿਵੇਂ ਚਾਰ ਪੰਜ ਪਿੰਡਾਂ ਦੇ ਆਉਂਦੇ ਨੇ ਇੱਥੇ ਮੱਥਾ ਟੇਕਣ, ਉਹ ਉਹ ਸੜਕ ਬਣਨ ਵਾਲੀ ਆ। ਉਹ ਦੋ ਕੰਮ ਤਾਂ ਮੇਨ ਨੇ, ਬਾਕੀ ਜਿਵੇਂ ਜਿਵੇਂ ਗ੍ਰਾਂਟ ਆਊਗੀ ਉਸ ਹਿਸਾਬ ਨਾਲ ਪਿੰਡ ਦੇ ਨਗਰ ਦੀ ਸਹਿਮਤੀ ਨਾਲ ਕੰਮ ਕੀਤੇ ਜਾਣਗੇ।
ਜਿਵੇਂ ਪਿਛਲੀ ਪੰਚਾਇਤ ਸੀਗੀ, ਪਿਛਲੀ ਪੰਚਾਇਤ ਵੇਲੇ ਇਸ ਪਿੰਡ ਦੀ ਕਿੰਨੀ ਵੋਟ ਹੈ ਤੇ ਪਿਛਲੀ ਪੰਚਾਇਤ ਨੇ ਕਿਹੜੇ ਕੰਮ ਕੀਤੇ ਸੀ ਜਿਨ੍ਹਾਂ ਨੂੰ ਅੱਗੇ ਵਧਾਉਣ ਦੀ ਲੋੜ ਹੈ ਤੁਸੀਂ ਮਹਿਸੂਸ ਕਰਦੇ ਹੋ?
ਵੋਟ ਸਾਡੇ ਪਿੰਡ ਦੀ ਹੈਗੀ ਕਿ ਸਾਢੇ ਤਿੰਨ ਸੌ, ਤਿੰਨ ਸੌ ਸੱਤਰ, ਯਾਨੀ ਉਰੇ ਜਿਹੜੇ ਰਹਿੰਦੇ ਨੇ ਦੋ ਸੌ ਸੱਤਰ ਮੌਜੂਦ ਨੇ।
ਛੋਟਾ ਪਿੰਡ ਹੈ।
ਛੋਟਾ ਪਿੰਡ ਆ। ਕੰਮ ਪਿਛਲੀ ਵਾਰ ਵੀ ਉਹਨਾਂ ਨੇ ਕਰੇ ਨੇ ਜਿੰਨੇ ਕੁ ਜਿਵੇਂ ਗ੍ਰਾਂਟ ਆਈ ਆ, ਕੋਈ ਇਹ ਨਹੀਂ ਵੀ ਕੰਮ ਨਹੀਂ ਰੁਕੇ, ਸਹਿਮਤੀ ਨਾਲੇ ਹੁੰਦੇ ਨੇ ਕੰਮ। ਪਿਛਲੀ ਵਾਰ ਜਾਣੀ ਆਏ ਸੀ ਵੀ ਸਾਡੀ ਵੋਟਾਂ ਨਾਲ ਪੰਚਾਇਤ ਬਣੀ ਹੋਈ ਸੀ, ਐਤਕੀ ਨਗਰ ਨੇ ਸਹਿਮਤੀ ਕਰਕੇ ਤੇ ਚੁਣ ਕੇ ਹੁਣ ਹੁਣ ਤਾਂ ਆਪਸ ਵਿੱਚ ਹੀ ਰਲ ਮਿਲ ਕੇ ਪਿਆਰ ਨਾਲ ਕੰਮ ਵਧੀਆ ਹੋਊਗਾ ਹੁਣ ਤਾਂ।
ਜਿਵੇਂ ਤੁਸੀਂ ਪਹਿਲਾ ਪੰਜਾਬ ਦਾ ਪਿੰਡ ਹੈ ਜਿਹਦੇ ਵਿੱਚ ਸਭ ਤੋਂ ਪਹਿਲਾਂ ਸਰਬਸੰਮਤੀ ਹੋਈ, ਉਸ ਤੋਂ ਬਾਅਦ ਤਾਂ ਕੁਝ ਪਿੰਡਾਂ ਵਿੱਚ ਹੋਰ ਵੀ ਹੋ ਗਈ।
ਹਾਂਜੀ
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਜਿਹੜੇ ਸਰਬਸੰਮਤੀ ਕਰਨਗੇ ਉਹਨਾਂ ਨੂੰ ਵਿਸ਼ੇਸ਼ ਗ੍ਰਾਂਟਾਂ ਮਿਲਣਗੀਆਂ।
ਹਾਂਜੀ,
ਕਿਸੇ ਪ੍ਰਸ਼ਾਸਨ ਅਧਿਕਾਰੀ ਦਾ ਫੋਨ ਆਇਆ ਹੋਵੇ, ਕਿਸੇ ਸੱਤਾਧਾਰੀ ਐਮਐਲਏ ਦਾ ਆਇਆ ਹੋਵੇ, ਮੰਤਰੀ ਦਾ ਆਇਆ ਹੋਵੇ ਸਰਬਸੰਮਤੀ ਹੋਣ ਤੋਂ ਬਾਅਦ?
ਐਮ ਐਲ ਏ ਸਾਹਿਬ ਦਾ ਆਇਆ ਸੀ ਵਧਾਈਆਂ ਦੇਣ ਨੂੰ, ਹਾਂ ਵੀ ਬਹੁਤ ਵਧੀਆ ਕਰਿਆ ਤੁਸੀਂ, ਵੀ ਪੰਦਰਾਂ ਘੰਟੇ ਦੇ ਵਿੱਚ ਵਿੱਚ ਵੀ ਪੰਚਾਇਤ ਸੁਣੀ।
ਹੂੰ
ਪਰ ਹਲੇ ਕਿਸੇ ਅਧਿਕਾਰੀ ਦਾ ਕੋਈ ਫੋਨ ਫਾਨ ਨਹੀਂ ਆਇਆ। ਮੈਂ ਤੁਹਾਨੂੰ ਕਹਿ ਦਈਏ ਜਾਣੀ ਵਿਸ਼ੇਸ਼ ਇਨਾਮ ਤਾਂ ਜ਼ਰੂਰ ਦੇਣਗੇ, ਜਾਂ ਅਨਾਉਂਸ ਕਰਿਆ ਉਹਨਾਂ ਨੂੰ ਉਹ ਦੇਣਗੇ, ਜਿਵੇਂ ਵੀ ਸਮਾਂ ਆਊਗਾ ਉਸ ਹਿਸਾਬ ਨਾਲ।
ਤੁਹਾਡੇ ਪਿੰਡ ਦੇ ਵਿੱਚ ਸਕੂਲ ਕੇ ਡਿਸਪੈਂਸਰੀ, ਜਿਵੇਂ ਹੈਲਥ ਡਿਸਪੈਂਸਰੀ, ਕਿਹੜੀ ਕਿਹੜੀ ਚੀਜ਼ ਦੀ ਕਮੀ ਹੈ ਇਸ ਤੋਂ ਇਲਾਵਾ?
ਡਿਸਪੈਂਸਰੀ ਦੀ ਕਮੀ ਆ, ਸਕੂਲ ਤਾਂ ਸਾਡੇ ਹੈਗਾ, ਡਿਸਪੈਂਸਰੀ ਦੀ ਕਮੀ ਆ ਜਾਂ ਜਿੰਮ ਆ ਜਾਂ ਸਟੇਡੀਅਮ ਬਣ ਜਾਵੇ, ਇਹ ਦੋ ਚਾਰ ਕਮੀਆਂ, ਪਾਰਕ ਬਣ ਜਾਵੇ, ਇਹ ਤਾਂ ਕਮੀਆਂ ਹੈਗੀਆਂ ਨੇ।
ਹੂੰ
ਬਾਕੀ ਤਾਂ ਉਹ ਉੱਦਾਂ ਅੰਡਰਗਰਾਊਂਡ ਪਾਈਪ ਤਾਂ ਪਏ ਹੋਏ ਨੇ ਸਾਡੇ, ਟੋਟਲ ਲੋਕਟ ਵੀ ਲੱਗੀ ਆ ਦੋ ਫਿਰਨੀਆਂ ਤੋਂ ਬਿਨਾਂ ਬਸ।
ਇਹ ਸਾਡੇ ਨਾਲ ਨਵਨਿਯੁਕਤ ਸਰਪੰਚ ਗੁਰਬਚਨ ਸਿੰਘ ਸੀਗੇ। ਪਿੰਡ ਦੇ ਕੁਝ ਹੋਰ ਮੋਹਤਬਰ ਵਿਅਕਤੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਜਦੋਂ ਕਿਸੇ ਪਿੰਡ ਦੇ ਅੰਦਰ ਸਰਬਸੰਮਤੀ ਹੁੰਦੀ ਹੈ ਤਾਂ ਜਿਹੜਾ ਸਮੁੱਚਾ ਨਗਰ ਹੁੰਦਾ, ਜਿਹੜੇ ਸੀਨੀਅਰ ਸਿਟੀਜ਼ਨ ਹੁੰਦੇ ਆ ਜਾਂ ਪਿੰਡ ਦੇ ਜਿਹੜੇ ਮੋਹਤਬਰ ਵਿਅਕਤੀ ਹੁੰਦੇ ਆ, ਉਹਨਾਂ ਦੀ ਵੀ ਵੱਡੀ ਭੂਮਿਕਾ ਹੁੰਦੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਬਸੰਮਤੀ ਨਾਲ ਚੁਣੀ ਪੰਚਾਇਤ ਦੇ ਪੰਚਾਇਤ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ। ਪੰਚਾਇਤ ਮੈਂਬਰ ਸਾਹਿਬ ਸਾਡੇ ਨਾਲ ਨੇ। ਹਾਂ ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ, ਕਿਵੇਂ ਪਿੰਡ ਵਾਸੀਆਂ ਨੇ ਸੋਚਿਆ ਕਿ ਤੁਹਾਨੂੰ ਵੀ ਇਸ ਵਾਰ ਮੌਕਾ ਦੇਣਾ?
ਪਿੰਡ ਵਾਸੀਆਂ ਦਾ ਬਹੁਤ ਵਧੀਆ ਧੰਨਵਾਦ ਹੈ ਜਿਹੜਾ ਅਸੀਂ ਅਕਾਲੀ ਸੰਮਤੀ। ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਸਨ ਆਫ ਗੁਰਦੇਵ ਸਿੰਘ ਜੀ। ਬਾਕੀ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਪਿੰਡ ਸਾਡੇ ਪਹਿਲੀ ਵਾਰ ਆਏ ਹੋ, ਠੀਕ ਹੈ ਨੀ। ਬਾਕੀ ਜਿਹੜਾ ਸੰਮਤੀ ਕਰੀ ਆ ਪਿੰਡ ਦੇ ਨੇ, ਅਸੀਂ ਬਹੁਤ ਬਹੁਤ ਸਾਰਿਆਂ ਦੇ ਧੰਨਵਾਦੀ ਹਾਂ ਜੀ। ਨਾਲੇ ਪਿੰਡ ਦੇ ਵਿਕਾਸ ਲਈ ਜਦੋਂ ਸੰਮਤੀ ਹੁੰਦਾ, ਕਿਸੇ ਨਾਲ ਦੁਸ਼ਮਣੀ ਨਹੀਂ ਪੈਂਦੀ, ਦੂਏ ਦਾ ਦੂਏ 'ਤੇ ਕਿਤੇ ਇੱਕ ਦੂਏ 'ਤੇ ਗੁੱਸਾ ਨਹੀਂ ਹੁੰਦਾ ਹੈਗਾ। ਸਾਰੇ ਆਪਸ ਵਿੱਚ ਹੀ ਮਿਲ ਕੇ ਬਹਿੰਦੇ ਨੇ। ਜੋ ਕੋਈ ਕੰਮ ਗ੍ਰਾਂਟ ਗਰੂੰਟ ਲਿਆਉਣੀ ਹੈ ਜਾਂ ਪਿੰਡ ਦਾ ਕੋਈ ਕੰਮ ਕਰਨਾ, ਸਮਾਂ ਵੱਧ ਚੜ੍ਹ ਕੇ ਹਿੱਸਾ ਹੁੰਦਾ ਫਿਰ।
ਨਹੀਂ ਉਹ ਕਈ ਵਾਰੀ ਜੇ ਕੋਈ ਆਪਸ ਵਿੱਚ ਹੀ ਮੇਲ ਮਿਲਾਪ ਨਾ ਹੋਵੇ, ਫਿਰ ਪੈਸੇ ਲਾਉਣ ਪਿੱਛੇ ਰੌਲਾ ਪਈ ਜਾਂਦਾ ਕਈ ਵਾਰੀ, ਉਹ ਯਾਨੀ ਰੌਲੇ ਰੌਲੇ ਖਤਮ ਹੋ ਗਏ।
ਤੁਹਾਨੂੰ ਆਂਢ ਗੁਆਂਢ ਦੇ ਪਿੰਡਾਂ ਚੋਂ ਕੋਈ ਰਿਸ਼ਤੇਦਾਰ ਨੇ ਫੋਨ ਕੀਤਾ ਹੋਵੇ, ਤੁਹਾਡੇ ਪਿੰਡ ਤਾਂ ਬਹੁਤ ਰੌਲਾ ਰੱਪਾ ਪੈ ਗਿਆ ਭਾਈ, ਤੁਸੀਂ ਵਧੀਆ ਸਰਬਸੰਮਤੀ ਕਰ ਲਈ?
ਇਹ ਤਾਂ ਬਹੁਤ ਵਧੀਆ, ਸਾਨੂੰ ਪਹਿਲਾਂ ਬਾਅਦ 'ਚ ਕਈਆਂ ਦੇ ਵਧਾਈ ਵਧਾਈਆਂ ਆਉਣ ਲੱਗ ਗਈਆਂ ਨੇ ਵੀ ਤੁਸੀਂ ਬਹੁਤ ਵਧੀਆ ਕਰਿਆ ਪਿੰਡ ਸੰਮਤੀ ਕਰ ਲਈ। ਅਜੇ ਸਰਪੰਚ ਸਾਹਿਬ ਨੂੰ ਤਾਂ ਇੰਨੇ ਆਏ ਨਹੀਂ ਹੋਣੇ ਫੋਨ ਜਿੰਨੇ ਸਾਨੂੰ ਆ ਗਏ ਵੀ ਤੁਸੀਂ ਸੰਮਤੀ ਕਰ ਲਈ, ਸਰਪੰਚ ਸਾਹਿਬ ਬਣਾ ਲਿਆ ਆਪਦਾ।
ਹੂੰ
ਠੀਕ ਹੈ ਜੀ, ਅਸੀਂ ਕਿਹਾ ਵੀ ਬਹੁਤ ਵੀ ਪਿੰਡ ਦਾ ਸਾਰਿਆਂ ਦਾ ਸਹਿਚਾਰ ਨਾਲ ਵੀ ਅਸੀਂ ਇੱਕ ਦੂਏ ਦਾ ਕੌਣ ਕਹਿ ਸਕਦੇ ਵੀ ਸਾਰਿਆਂ ਨੇ ਰਲ ਕੇ ਹੀ ਬਣਾਇਆ, ਕੋਈ ਕਿਸੇ ਨੇ ਇਕੱਲੇ ਨੇ ਥੋੜ੍ਹਾ ਬਣਾਇਆ ਜੀ, ਸੰਮਤੀ ਹੋਈ ਹੈ।
ਹੂੰ ਇਹ ਸਾਡੇ ਨਾਲ ਮੈਂਬਰ ਪੰਚਾਇਤ ਸੀਗੇ ਜਿਹੜੇ ਕਹਿੰਦੇ ਆ ਕਿ ਜਦੋਂ ਸੰਮਤੀ ਹੋਈ, ਆਸ-ਪਾਸ ਦੇ ਲੋਕਾਂ ਵੱਲੋਂ ਵੀ ਵਧਾਈਆਂ ਹੋਈਆਂ ਕਿ ਤੁਹਾਡੇ ਜਿਹੜੇ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਰਹੀ ਹੈ ਤੇ ਤੁਸੀਂ ਚੰਗਾ ਫੈਸਲਾ ਲਿਆ, ਪਿੰਡ ਦੇ ਹਿੱਤ ਦੇ ਵਿੱਚ ਫੈਸਲਾ ਲਿਆ ਜਿਹੜੀ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਹੈ। ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈ, ਮੈਂਬਰ ਪੰਚਾਇਤ ਵੀ ਸਾਡੇ ਨਾਲ ਹੈ। ਬਾਈ ਜੀ, ਕਿਵੇਂ ਮਹਿਸੂਸ ਕਰਦੇ ਹੋ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਚੁਣੀ ਗਈ ਹੈ?
ਪਹਿਲਾਂ ਤਾਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਦੇ ਵਿੱਚ ਤੁਸੀਂ ਕਰਨਾ ਇੰਟਰਵਿਊ ਲੈਣ ਆਏ। ਬਾਕੀ ਹੋਰ ਮੈਂ ਅਵਤਾਰ ਸਿੰਘ, ਪਿੰਡ ਟੱਪਰੀਆਂ, ਅਤੇ ਸਾਡਾ ਕੰਮ ਆ ਜਿਹੜਾ ਸਰਬਸੰਮਤੀ ਨਾਲ ਚੁਣਿਆ, ਇਹ ਬਹੁਤ ਅੱਗੇ ਪਹਿਲਾਂ ਤੋਂ ਜਦ ਚੋਣਾਂ ਹੋਣ ਲੱਗੀ ਸ਼ੁਰੂ ਹੋਈਆਂ ਨੇ, ਜਦ ਤੋਂ ਸਾਡਾ ਸੰਮਤੀ ਨਾਲੇ ਬਣਦਾ ਆਇਆ। ਵਿੱਚ ਵਿਚਾਲੇ ਆ ਦੋ ਵਾਰ ਦੀ ਟਰਮਾਂ, ਇੱਕ ਵਾਰ ਪਹਿਲਾਂ ਪੈ ਗਈ ਆ, ਦੋ ਵਾਰ ਹੁਣ ਇਹ ਸਾਡੀਆਂ ਚੁਣ ਕੇ ਪੰਚਾਇਤ ਚੋਣਾਂ ਹੋਈਆਂ ਨੇ, ਵੋਟਾਂ ਨਾਲ ਚੁਣ ਕੇ ਹੋਈਆਂ ਨੇ, ਨਹੀਂ ਸਾਡੀਆਂ ਪੰਚਾਇਤ ਸਰਬਸੰਮਤੀ ਨਾਲ ਹੁੰਦੀਆਂ ਨੇ।
ਵੋਟ ਵੋਟ ਵੋਟਾਂ ਦੀਆਂ।
ਨਹੀਂ, ਤੁਸੀਂ ਕਿਹਾ ਕਿ ਪਹਿਲਾਂ ਸਰਬਸੰਮਤੀ ਹੁੰਦੀ ਸੀ, ਦਸ ਸਾਲ ਦੋ ਵਾਰ ਜਾਣੀ ਸੀ, ਵੋਟਾਂ ਪਈਆਂ ਨੇ ਐਤਕੀ, ਫਿਰ ਪਿੰਡ ਵਾਸੀਆਂ ਨੇ ਕਿਵੇਂ ਸੋਚਿਆ ਵੀ ਐਤਕੀ ਮੁੜ ਸਰਬਸੰਮਤੀ ਕਰਨੀ ਹੈ?
ਹਾਂ, ਦੋ ਹਾਂ। ਇਹ 'ਚ ਕੀ ਇਹ ਕਿਹਾ ਜੀ, ਸਾਡਾ ਛੋਟਾ ਪਿੰਡ ਹੈ, ਵੀ ਕਿਉਂ ਨਾ ਛੋਟੇ ਪਿੰਡ ਨੂੰ ਦੇਖ ਕੇ ਜਿੰਨੀਆਂ ਵੋਟਾਂ ਹੁੰਦੀਆਂ ਨੇ ਉਸ ਮੁਤਾਬਕ ਉਹ ਗ੍ਰਾਂਟ ਦਿੰਦੇ ਨੇ।
ਹੂੰ
ਸਾਨੂੰ ਗਰੋਟ ਗ੍ਰਾਂਟ ਆਉਂਦੀ ਹੁੰਦੀ ਸੀ ਥੋੜ੍ਹੀ।
ਹੂੰ
ਅਸੀਂ ਕਿਹਾ ਬਈ ਉਹ ਪੈਸੇ ਤੇ ਨਾਲ ਕੰਮ ਨਹੀਂ ਸੀ ਸਿਰੇ ਚੜ੍ਹਦੇ, ਹਾਂ ਹਾਂ ਘੱਟ ਆਉਂਦੇ ਸੀਗੇ ਜੀ।
ਵਿੱਤ ਕਮਿਸ਼ਨ ਦੇ ਪੈਸੇ ਘੱਟ ਆਉਂਦੇ ਆ।
ਵੀ ਫਿਰ ਇਹਦੇ ਕਰਕੇ ਵੀ ਅਸੀਂ ਕਿਹਾ ਬਈ ਕਿਉਂ ਨਾ ਆਪਾਂ ਇਹ ਫਾਇਦਾ ਲਈਏ, ਵੀ ਪਹਿਲਾਂ ਚੁਣੀਏ ਸਮਾਂ 'ਤੇ।
ਹੂੰ
ਉਹ ਫਿਰ ਸਾਰੇ ਪਿੰਡ ਦੀ ਸਹਿਮਤੀ ਹੋ ਗਈ ਸਾਡੀ, ਫਿਰ ਇਸ ਕਰਕੇ ਅਸੀਂ ਇਹ ਕੀਤਾ।
ਇਹ ਸਾਡੇ ਨਾਲ ਸਰਪੰਚ ਸਾਹਿਬ ਸੀ, ਮੈਂਬਰ ਪੰਚਾਇਤ ਸੀਗੇ, ਜਿਹੜੇ ਕਹਿੰਦੇ ਕਿ ਛੋਟਾ ਜਿਹਾ ਪਿੰਡ ਹੈ, ਕਿਉਂਕਿ ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਆ ਉਹ ਵੋਟਾਂ ਦੇ ਹਿਸਾਬ ਨਾਲ ਵੀ ਜਿਹੜੇ ਕੇਂਦਰ ਸਰਕਾਰ ਤੋਂ ਆਉਣੇ ਹੁੰਦੇ ਆ ਪੈਸੇ ਉਹ ਘੱਟ ਆਉਂਦੇ ਆ। ਪਿੰਡ ਵਾਸੀਆਂ ਨੇ ਸੋਚਿਆ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਪੰਜ ਲੱਖ ਰੁਪਏ ਦਾ, ਜੇ ਉਹ ਮਿਲ ਜੂਗਾ ਤਾਂ ਉਹਦੇ ਨਾਲ ਪਿੰਡ ਦਾ ਜਿਹੜਾ ਥੋੜ੍ਹਾ ਬਹੁਤਾ ਵਿਕਾਸ ਹੋਊਗਾ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣਾ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਧੀਰ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।